ਸੰਤੋ।
ਰਾਮ ਸਿਮਰ ਪਛਤਾਹੇਗਾ ਮਨ। ਪਾਪੀ ਜੀਅਰਾ ਲੋਭ ਕਰਤ ਹੈ, ਆਜ ਕਾਲ ਉਠ ਜਾਹੇਗਾ। ਲਾਲਚ ਲਾਗੇ ਜਨਮ ਗਵਾਇਆ, ਮਾਇਆ ਭਰਮ ਭੁਲਾਹੇਗਾ। ਧਨ ਜੋਬਨ ਕਾ ਗਰਬ ਨ ਕੀਜੈ, ਕਾਗਦ ਜਿਉ ਗਲ ਜਾਹੇਗਾ। ਜੋ ਜਮ ਆਏ ਕੇਸ ਗਹਿ ਪਟਕੈ, ਤਉ ਦਿਨ ਕਿਛ ਨ ਬਸਾਹੇਗਾ। ਸਿਮਰਨ ਭਜਨ ਦਇਆ ਨਹੀਂ ਕੀਨੀ, ਤੋ ਮੁਖ ਚੋਟਾਂ ਖਾਹੇਗਾ। ਕਹਿਤ ਕਬੀਰ ਸੁਨੋ ਰੇ ਸੰਤੋ, ਸਾਧ ਸੰਗਤ ਤਰ ਜਾਹੇਗਾ। ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ। ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ।
ਮਾਧੋ ਜੀ ਮਿਲੇ ਸੋ ਤਰਿਆ। ਮੇਰੇ ਮਾਧੋ ਜੀ ਮਿਲੇ ਸੋ ਤਰਿਆ।
ਸਤ ਸੰਗਤ
ਸਤ ਸੰਗਤ ਮਿਲੇ ਸੋ ਤਰਿਆ। ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ।
ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ। ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ।
ਮੇਰੇ ਮਾਧੋ ਸਤ ਸੰਗਤ ਮਿਲੇ ਸੋ ਤਰਿਆ। ਮੇਰੇ ਮਾਧੋ ਜੀ ਸੰਗਤ ਮਿਲੇ ਸੋ ਤਰਿਆ। ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ।
ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਆਪ ਜਿੰਨੇ ਵੀ ਮਾਈ ਭਾਈ ਆਪੋ ਆਪਣੇ ਘਰ ਦੇ ਕੰਮਕਾਰ ਸੰਕੋਚ ਕੇ ਸਤਪੁਰਸ਼ਾਂ ਦਾ ਪਵਿੱਤਰ ਸਥਾਨ ਸਵਾਮੀ ਸ਼ੰਕਰਾਨੰਦ ਮਹਾਰਾਜ ਜੀਆਂ ਨੇ ਜਿੱਥੇ ਆਪਣੇ ਪਵਿੱਤਰ ਚਰਨ ਰੱਖੇ, 68 ਤੀਰਥ ਜੈ ਸਾਧ ਪਗ ਧਰੈ, ਤੈ ਵੈਕੁੰਠ ਜਹ ਨਾਮ ਉਚਰੈ। ਸਤਪੁਰਸ਼ਾਂ ਨੇ ਇਸ ਭੂਮੀ ਨੂੰ ਪਵਿੱਤਰ ਕੀਤਾ ਹੈ। ਸਵਾਮੀ ਗੰਗਾਨੰਦ ਮਹਾਰਾਜ ਦੇ ਨਾਮ ਦੇ ਉੱਤੇ ਇਸ ਸਥਾਨ ਦਾ ਨਿਰਮਾਣ ਹੋਇਆ ਹੈ। ਗੰਗਾਨੰਦ ਮਹਾਰਾਜ ਦਾ ਨਾਮ ਹੀ ਕਾਫੀ ਹੈ। ਸਾਧ ਸੰਗਤ, ਉਹਨਾਂ ਦੀ ਕਮਾਈ ਇਤਨੀ ਜ਼ਿਆਦਾ ਹੈ। ਨਾਮ ਛੱਡੋ, ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਇੱਕ ਜਗ੍ਹਾ ਤੇ ਲਿਖਦੇ ਨੇ, ਸਾਧ ਕੈ ਸੰਗ ਨਾਹੀ ਕਿਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਕਹਿੰਦੇ ਜੇ ਪੂਰਨ ਸਾਧੂ ਦੀ ਸੰਗਤ ਮਿਲ ਜਾਏ, ਜਿਹੜੇ ਵੱਡੇ ਵੱਡੇ ਜੋਗੀ ਜਨ ਘਾਲੜਾਂ ਘਾਲਦੇ ਨੇ, ਕਮਾਈਆਂ ਕਰਦੇ ਨੇ, ਬੰਦਗੀ ਕਰਦੇ ਨੇ, ਉਸ ਦੀ ਜ਼ਰੂਰਤ ਨਹੀਂ ਪੈਂਦੀ। ਮਹਾਰਾਜ ਕਹਿੰਦੇ ਸਾਧੂ ਪੂਰਨ ਹੋਵੇ, ਦਰਸ਼ਨ ਭੇਟਤ ਹੋਤ ਨਿਹਾਲ, ਉਹਦੇ ਦਰਸ਼ਨ ਭੇਟ ਕਰਕੇ ਨਿਹਾਲ ਹੋ ਜਾਈਦਾ, ਦੁਨਿਆਵੀ ਸਾਰੀਆਂ ਪ੍ਰਾਪਤੀਆਂ ਹੋ ਜਾਂਦੀਆਂ ਨੇ। ਕਿਉਂ ਕਿਹਾ? ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਵੀ ਵਚਨ ਨੇ, ਨਾਨਕ ਤਿਨ ਸੰਤਨ ਸ਼ਰਨਾਗਤੀ। ਗੁਰੂ ਨਾਨਕ ਦੇਵ ਕਹਿੰਦੇ ਮੈਂ ਤਾਂ ਉਹਨਾਂ ਦੀ ਸ਼ਰਨ ਵਿੱਚ ਆ ਮਹਾਂਪੁਰਖਾਂ ਦੀ। ਜਿਨ ਮਨ ਵਸ ਕੀਨਾ। ਵੱਡੀ ਗੱਲ ਕਹਿ ਗਏ ਸੱਚੇ ਪਾਤਸ਼ਾਹ ਇੱਥੇ। ਸਾਧ ਸੰਗਤ, ਜਿਹੜਾ ਮਨ ਹੈ ਨਾ, ਇਹ ਵਸ ਵਿੱਚ ਨਹੀਂ ਆਉਂਦਾ। ਕਬੀਰ ਸਾਹਿਬ ਨੂੰ ਪੁੱਛੀਏ, ਕਬੀਰ ਸਾਹਿਬ ਵਚਨ ਕਰਦੇ ਨੇ, ਕਬੀਰ ਮਨ ਪੰਖੀ ਭਇਆ, ਮਨ ਇੱਕ ਪੰਛੀ ਦੀ ਨਿਆਈ ਹੈ। ਕਹਿੰਦੇ ਉੜ ਉੜ ਦਹਿ ਦਿਸ ਜਾਏ। ਆਪਾਂ ਨੂੰ ਚਾਰ ਦਿਸ਼ਾਵਾਂ ਬਾਰੇ ਗੱਲ ਕੀਤੀ ਜਾਂਦੀ ਹੈ ਵੀ ਉੱਤਰ, ਦੱਖਣ, ਪੂਰਬ, ਪੱਛਮ, ਚਾਰ ਦਿਸ਼ਾਵਾਂ ਨੇ। ਮਹਾਰਾਜ ਇੱਥੇ 10 ਦਿਸ਼ਾਵਾਂ ਦਾ ਜ਼ਿਕਰ ਕਰਦੇ ਨੇ। ਉਹਨਾਂ ਚਾਰਾਂ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਅਨੇਕ ਅਨੇਕ ਦਿਸ਼ਾਵਾਂ ਹੋਰ ਨੇ। ਪਰ ਸਤਿਗੁਰੂ ਜੀ ਇਹ ਵੀ ਕਹਿੰਦੇ ਨੇ, ਦਸੇ ਦਿਸ਼ਾ ਰਵਿਆ ਪ੍ਰਭ ਏਕ। ਦਿਸ਼ਾ ਭਾਵੇਂ ਕੋਈ ਵੀ ਹੋਵੇ, ਪਾਰਬ੍ਰਹਮ ਪਰਮੇਸ਼ਰ ਤੋਂ ਬਿਨਾਂ ਖਾਲੀ ਨਹੀਂ ਹੋ ਸਕਦੀ।
ਕਬੀਰ ਮਨ ਪੰਖੀ ਭਇਆ ਉਡ ਉਡ ਦਹਿ ਦਿਸ ਜਾਏ। ਦਸਾਂ ਹੀ ਦਿਸ਼ਾਵਾਂ ਚ ਨੂੰ ਜਾਂਦਾ ਮਨ ਹੈ ਜਿਹੜਾ, ਮਨ ਪੰਛੀ ਹੈ ਜਿਹੜਾ। ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਅਗਰ ਸਾਧੂ ਦੀ ਸੰਗਤ 'ਚ ਆਏਗਾ, ਪੂਰਨ ਸਾਧੂ ਦੀ ਸੰਗਤ 'ਚ, ਉਹਨੂੰ ਉਹੋ ਜਿਹਾ ਹੀ ਫਲ ਮਿਲ ਜਾਵੇਗਾ। ਇੱਕ ਵਾਰ ਪਿਆਰ ਨਾਲ ਸ਼ਬਦ ਪੜ੍ਹ ਲਓ, ਛੋਟੀ ਜਿਹੀ ਵਿਚਾਰ ਫਿਰ ਆਪਾਂ ਇਸ ਦੇ ਉੱਤੇ ਕਰਦੇ ਹਾਂ। ਕਬੀਰ ਮਨ ਪੰਖੀ ਭਇਆ ਉਡ ਉਡ ਦਹਿ ਦਿਸ ਜਾਏ। ਕਬੀਰ ਮਨ ਪੰਖੀ ਭਇਆ ਉਡ ਉਡ ਦਹਿ ਦਿਸ ਜਾਏ।
ਕਬੀਰ ਮਨ ਪੰਖੀ ਭਇਆ
ਕਬੀਰ ਮਨ ਪੰਖੀ ਭਇਆ
ਉਡ ਉਡ ਦਹਿ ਦਿਸ ਜਾਏ। ਕਬੀਰ ਮਨ ਪੰਖੀ ਉਡ ਉਡ ਦਹਿ ਦਿਸ ਜਾਏ।
ਭਇਆ, ਕਬੀਰ ਮਨ ਪੰਖੀ ਭਇਆ ਉਡ ਉਡ ਦਹਿ ਦਿਸ ਜਾਏ। ਕਬੀਰ ਮਨ ਪੰਖੀ ਭਇਆ ਉਡ ਉਡ ਦਹਿ ਦਿਸ ਜਾਏ। ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਸਾਧ ਸੰਗਤ, ਜਿੰਨਾ ਗਿਆਨ ਧਿਆਨ ਪੜ੍ਹੀਦਾ, ਗੁਰਬਾਣੀ ਕਹਿੰਦੀ ਸਾਰਾ ਤਾਂ ਪੜ੍ਹੀਦਾ ਵੀ ਮਨ ਕੰਟਰੋਲ 'ਚ ਹੋ ਜਾਵੇ। ਮਨ ਸਮਝਾਵਣ ਕਾਰਣੇ ਕਿਛੁ ਅਕ ਪੜੀਐ ਗਿਆਨ। ਜੋ ਵੀ ਗਿਆਨ ਪੜ੍ਹਦੇ ਆ ਉਹ ਤਾਂ ਪੜ੍ਹਦੇ ਆ ਮਨ ਕੰਟਰੋਲ 'ਚ ਹੋ ਜਾਵੇ। ਨਾਲ ਇਹ ਵੀ ਦੱਸ ਦਿੱਤਾ ਉਹਨਾਂ ਨੇ, ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਮਨ ਜੋਗੀ ਮਨ ਭੋਗੀਆ ਮਨ ਪੰਖੀ ਆਕਾਸ਼। ਅਏ ਮਨ ਉਲਟ ਸਨਾਤਨ ਹੁਆ। ਅਗਰ ਤਾਂ ਮਨ ਉਲਟਾ ਹੋ ਗਿਆ, ਅੰਦਰ ਨੂੰ ਚਲਿਆ ਗਿਆ। ਅੰਦਰ ਕੀ ਹੈ? ਅੰਤਸ਼ਕਰਨ ਚਾਰ ਨੇ ਇਨਸਾਨ ਦੇ ਅੰਦਰ।
ਪਹਿਲਾ ਅੰਤਸ਼ਕਰਨ ਬੁੱਧੀ ਦਾ ਹੁੰਦਾ, ਅਕਲ ਦਾ, ਦਿਮਾਗ ਦਾ, ਔਰ ਦੂਸਰਾ ਮਨ ਦਾ ਹੀ ਮਹਾਜਾਲ ਹੈ। ਮਨ ਫੁਰਨਿਆਂ ਨੂੰ ਕਹਿੰਦੇ ਨੇ, ਫੁਰਨਿਆਂ ਨੂੰ। ਇੱਥੇ ਹੀ ਬੈਠਾ ਬੈਠਾ ਮਨ ਕਿਧਰੇ ਹੀ ਚਲਿਆ ਜਾਂਦਾ, ਇਹਦੀ ਸਪੀਡ ਬਹੁਤ ਹੈ। ਅੰਤਸ਼ਕਰਨ ਵਿੱਚ ਤੀਸਰੀ ਚੀਜ਼ ਹੈ ਜਿਹੜੀ, ਉਹ ਚਿੱਤ ਹੈ। ਚਿੱਤ ਅੰਦਰਲੇ ਪਾਸੇ ਇੱਕ ਐਸਾ ਖਾਨਾ ਬਣਿਆ ਹੋਇਆ ਬੰਦੇ ਦੇ, ਉੱਥੇ ਚਿਤਵਨ ਹੀ ਕਰਦਾ। ਉਹ ਇੱਕ ਸਟੋਰ ਹੈ, ਸਟੋਰ। ਪਿਛਲੇ 10-10, 20-20, 30-30 ਸਾਲ ਪੁਰਾਣੇ ਗੱਲਾਂ ਬਾਤਾਂ, ਖਿਆਲ ਉਸ ਚਿੱਤ ਵਿੱਚ ਜਮ੍ਹਾਂ ਹੋਈਆਂ ਪਈਆਂ ਨੇ। ਅੱਜ ਕਿਸੇ ਬੰਦੇ ਨੂੰ ਆਪਾਂ ਯਾਦ ਕਰਾਈਏ ਵੀ 20 ਸਾਲ ਪਹਿਲਾਂ ਫਲਾਣਾ ਵਾਕਿਆ ਹੋਇਆ ਸੀ, ਅਗਲਾ ਕਹਿੰਦਾ ਹਾਂ ਹੋਇਆ ਸੀ। ਉਹ ਕਿੱਥੋਂ ਉਹਨੂੰ ਯਾਦ ਆ ਗਿਆ? ਉਹਦੇ ਅੰਦਰ ਚਿੱਤ ਵਿੱਚ ਸਟੋਰ ਹੋਈ ਪਈ ਹੈ ਗੱਲ ਉਹ। ਤੀਸਰਾ ਅੰਤਸ਼ਕਰਨ ਚਿੱਤ ਹੈ। ਇੱਕ ਬੁੱਧੀ ਦਾ ਹੋ ਗਿਆ ਖਾਨਾ, ਇੱਕ ਮਨ ਦਾ ਹੋ ਗਿਆ ਖਾਨਾ, ਫੁਰਨਿਆਂ ਦਾ ਘਰ ਹੈ ਮਨ, ਇੱਕ ਚਿੱਤ ਦਾ ਹੋ ਗਿਆ ਖਾਨਾ, ਔਰ ਚੌਥਾ ਇੱਕ ਹੋਰ ਹੈ, ਉਹ ਹੈ ਅਹਮ ਭਾਵ। ਇੱਥੇ ਮਹਾਂਪੁਰਸ਼ ਆਏ ਹੋਏ ਨੇ, ਬਹੁਤ ਗਿਆਨੀ ਨੇ ਉਹ ਬੜੀ ਵਿੱਦਿਆ ਪੜ੍ਹੇ ਹੋਏ ਨੇ। ਮੈਂ ਉਹਨਾਂ ਸਤਪੁਰਸ਼ਾਂ ਤੋਂ ਡਰ ਕੇ ਬਚਨ ਕਰਦਾ ਇਹ ਸਾਰੇ, ਉਹ ਤਾਂ ਵਿੱਚ ਦੀ ਲੰਘੇ ਹੋਏ ਨੇ ਨਾ ਇਹਨਾਂ ਗੱਲਾਂ ਦੇ। ਆਪਣੇ ਵਾਸਤੇ ਇਹ ਨਵੀਆਂ ਨੇ। ਜਿਹੜੇ ਅੱਲ੍ਹੜ ਉਮਰ ਦੇ ਹੁੰਦੇ ਨੇ ਨਾ ਜਗਿਆਸੂ, ਉਹਨਾਂ ਵਾਸਤੇ ਨਵੀਆਂ ਗੱਲਾਂ ਹੁੰਦੀਆਂ ਨੇ, ਪਰ ਇਹ ਗਿਆਨ ਲਿਖਿਆ ਤਾਂ ਸਾਰਿਆਂ ਵਾਸਤੇ ਹੀ ਸਾਂਝਾ ਹੈ ਨਾ। ਸੰਗਤ 'ਚ ਬੈਠਾਂਗੇ, ਸਤ ਸੰਗਤ ਮਿਲੈ ਸੋ ਤਰਿਆ, ਤਦੇ ਹੀ ਸਮਝ ਪਏਗੀ ਨਾ ਇਹਨਾਂ ਗੱਲਾਂ ਦੀ। ਸੋ ਸਾਧ ਸੰਗਤ ਕਹਿੰਦੇ ਜਿਹੜਾ ਮਨ ਹੈ ਨਾ, ਇਹ ਮਨ ਅਗਰ ਉਲਟ ਜਵੇ, ਅੰਦਰ ਚਲਿਆ ਜਾਵੇ ਨਾ, ਅੰਤਸ਼ਕਰਨਾਂ ਨੂੰ ਪਾਰ ਕਰਕੇ ਆਤਮ ਵਿਸ਼ੈਣੀ ਬੁੱਧੀ ਵਿੱਚ ਚਲਿਆ ਜਾਵੇ, ਅੰਦਰ ਆਤਮਾ 'ਚ ਜਾ ਜੁੜੇ, ਇਹ ਮਨ ਯੋਗੀ ਬਣ ਜਾਂਦਾ। ਯੋਗ ਸ਼ਬਦ ਜੁੜਨ ਦਾ, ਜਮ੍ਹਾਂ ਦਾ, ਪਲੱਸ ਹੋਣ ਦਾ। ਯੋਗੀ ਜੁੜਿਆ ਹੋਇਆ, ਰੱਬ ਨਾਲ ਜੁੜਿਆ ਹੋਇਆ। ਭੋਗ ਇਸ ਤੋਂ ਉਲਟ ਸ਼ਬਦ ਹੈ। ਭੋਗ ਡਿਵਾਈਡ ਕਰਦਾ, ਵੰਡ ਕਰਦਾ, ਤੋੜਦਾ। ਮਹਾਰਾਜ ਨੇ ਸਾਰੇ ਲਫ਼ਜ਼ ਇਕੱਠੇ ਹੀ ਬੋਲ ਦਿੱਤੇ, ਮਨ ਜੋਗੀ ਮਨ ਭੋਗੀਆ, ਮਨ ਪੰਖੀ ਆਕਾਸ਼। ਆਤਮਾ 'ਚ ਜਾ ਜੁੜੇ ਤਾਂ ਜੋਗੀ ਹੈ, ਸੰਸਾਰ 'ਚ ਭਟਕਦਾ ਰਹੇ ਤਾਂ ਭੋਗੀ ਹੈ, ਫੁਰਨੇ ਕਰਦਾ ਰਹੇ ਤਾਂ ਪੰਛੀ ਹੈ ਆਕਾਸ਼ ਦਾ। ਮਨ ਇੱਕ ਹੀ ਹੈ। ਜਿੰਨਾ ਗਿਆਨ ਧਿਆਨ ਪੜ੍ਹੀਦਾ ਇਹਨੂੰ ਕੰਟਰੋਲ ਕਰਨ ਵਾਸਤੇ, ਮਨ ਸਮਝਾਵਣ ਕਾਰਨੇ ਕਿਛੁ ਪੜ੍ਹੀਐ ਗਿਆਨ।
ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਨੌਵੇਂ ਪਾਤਸ਼ਾਹ ਹਿੰਦ ਦੀ ਚਾਦਰ ਦੇ ਚਰਨਾਂ ਵਿੱਚ ਕੁਛ ਗੁਣੀ ਗਿਆਨੀ ਮਹਾਤਮਾ ਜਨਾਂ ਨੇ ਬੇਨਤੀ ਕੀਤੀ ਵੀ ਸੱਚੇ ਪਾਤਸ਼ਾਹ, ਸੰਗਤ ਤਾਂ ਕੁਛ ਨਿਚਲੇ ਦਰਜੇ ਦੇ ਵਚਨ ਵੀ ਕਰ ਲੈਂਦੀ ਆ ਕੇ ਵੀ ਮਹਾਰਾਜ ਦੁੱਧ ਦੀ ਦਾਤ ਦੇ ਦਿਓ, ਪੁੱਤ ਦੀ ਦਾਤ ਦੇ ਦਿਓ, ਨੌਕਰੀ ਪੈਸਾ ਦੇ ਦਿਓ। ਮਹਾਰਾਜ ਅਸੀਂ ਇੱਕ ਅੱਵਲ ਦਰਜੇ ਦਾ ਵਚਨ ਕਰਨਾ। ਮਹਾਰਾਜ ਕਹਿੰਦੇ ਦੱਸੋ। ਸੰਗਤ ਵਿੱਚ ਸਾਰੀ ਤਰ੍ਹਾਂ ਦੇ ਹੀ ਪ੍ਰੇਮੀ ਹੁੰਦੇ ਨੇ। ਜਿਸ ਤਰ੍ਹਾਂ ਸਮੁੰਦਰ ਦੇ ਵਿੱਚ ਕਾਈ ਵੀ ਹੁੰਦੀ ਹੈ, ਡੱਡੂ ਮੱਛੀਆਂ ਵੀ ਹੁੰਦੀਆਂ ਨੇ, ਬੜੇ ਮੱਛ ਵੀ ਹੁੰਦੇ ਨੇ, ਹੀਰੇ ਮੋਤੀ ਪੰਨੇ ਲਾਲ ਵੀ ਹੁੰਦੇ ਨੇ, ਉੱਥੇ ਸਿੱਪੀਆਂ ਵੀ ਹੁੰਦੀਆਂ ਨੇ, ਸਾਰਾ ਕੁਝ ਹੁੰਦਾ ਸਮੁੰਦਰ 'ਚ। ਇਸੇ ਤਰ੍ਹਾਂ ਸੰਗਤ ਦੇ ਵਿੱਚ ਜਗਿਆਸੂ ਵੀ ਹੁੰਦੇ ਨੇ, ਭਗਤ ਵੀ ਹੁੰਦੇ ਨੇ, ਅਭਿਆਸੀ ਵੀ ਹੁੰਦੇ ਨੇ, ਮੰਜ਼ਿਲ ਤੈਅ ਕਰਕੇ ਪਹੁੰਚੇ ਹੋਏ ਵੀ ਹੁੰਦੇ ਨੇ, ਯੋਗੀ ਵੀ ਹੁੰਦੇ ਨੇ। ਸੰਗਤ ਵਿੱਚ ਸਾਰੀ ਤਰ੍ਹਾਂ ਦੇ ਹੀ ਹੁੰਦੇ ਨੇ। ਕਹਿਣ ਲੱਗੇ, ਐ ਸਾਧੂ ਜਨੋ ਕਰੋ ਬਚਨ। ਕਹਿੰਦੇ ਮਹਾਰਾਜ ਸਾਡਾ ਮਨ ਵਸ ਵਿੱਚ ਨਹੀਂ ਹੈ, ਮਨ ਫੁਰਨੇ ਕਰੀ ਜਾਂਦਾ ਹੈ। ਦੱਸੋ ਇਹ ਜਿਹੜਾ ਦਸਾਂ ਦਿਸ਼ਾਵਾਂ 'ਚ ਧਾਉਂਦਾ ਫਿਰਦਾ ਮਨ, ਧਾਮਦਾ ਏ, ਇਹ ਕੈਸੇ ਕਾਬੂ ਵਿੱਚ ਆਵੇ? ਆਹੀ ਸਾਡਾ ਇੱਕ ਹੀ ਵਚਨ ਹੈ, ਇਹਦਾ ਨਿਰਣਾ ਕਰ ਦਿਓ ਮਹਾਰਾਜ। ਗੁਰੂ ਸਾਹਿਬ ਨੇ ਬਾਣੀ ਵਿੱਚ ਬਚਨ ਲਿਖਿਆ, ਮਾਈ ਮਨ ਮੇਰੋ ਬਸ ਨਾਹੇ। ਕਿਰਪਾ ਕਰਕੇ ਦੱਸੋ ਸੱਚੇ ਪਾਤਸ਼ਾਹ, ਕਿਵੇਂ ਇਹ ਰੁਕ ਜਾਵੇ, ਅਮਨ ਹੋ ਜਾਵੇ ਅਮਨ, ਤੇ ਕਿਵੇਂ ਸਾਡੀ ਲਿਵ ਸਤ ਚਿੱਤ ਆਨੰਦ ਵਾਹਿਗੁਰੂ ਵਿੱਚ ਲੱਗ ਜਾਵੇ। ਪੜ੍ਹੋ ਪਿਆਰ ਨਾਲ ਸ਼ਬਦ। ਦਸੀਂ ਸਾਹਿਬਾ ਕਿਵੇਂ ਰੋਕਾਂ ਮਨ ਆਪਣਾ, ਦਸੀਂ ਸਾਹਿਬਾ ਕਿਵੇਂ ਰੋਕਾਂ ਮਨ ਆਪਣਾ।
ਸਾਹਿਬਾ ਮਨ ਆਪਣਾ ਸਾਹਿਬਾ ਮਨ ਆਪਣਾ, ਰੋਕਾਂ ਮਨ ਆਪਣਾ ਸਾਹਿਬਾ ਮਨ ਆਪਣਾ,
ਦਸੀਂ ਰੋਕਾਂ ਮਨ ਆਪਣਾ, ਕਿਵੇਂ ਰੋਕਾਂ ਮਨ ਆਪਣਾ, ਰੋਕਾਂ ਮਨ ਆਪਣਾ, ਕਿਵੇਂ ਰੋਕਾਂ ਮਨ ਆਪਣਾ,
ਰੋਕਾਂ ਮਨ ਆਪਣਾ, ਰੋਕਾਂ ਮਨ ਆਪਣਾ, ਆਪਣਾ, ਰੋਕਾਂ ਮਨ ਆਪਣਾ।
ਰੋਕਾਂ ਮਨ ਆਪਣਾ, ਰੋਕਾਂ ਮਨ ਆਪਣਾ।
ਦੱਸੀਂ ਸਾਹਿਬਾ ਕਿਵੇਂ ਰੋਕਾਂ ਮਨ ਆਪਣਾ, ਦੱਸੀਂ ਸਾਹਿਬਾ ਕਿਵੇਂ ਰੋਕਾਂ ਮਨ ਆਪਣਾ।
ਰੋਕਾਂ ਮਨ ਆਪਣਾ,
ਸਾਹਿਬਾ
ਰੋਕਾਂ ਮਨ ਆਪਣਾ।
ਸਾਹਿਬਾ
ਕਿਵੇਂ ਰੋਕਾਂ ਮਨ ਆਪਣਾ, ਸਾਹਿਬਾ ਮਨ ਆਪਣਾ।
ਦੱਸੀਂ
ਮਾਈ ਮਨ ਮੇਰੋ ਵਸ ਨਾਹੀ, ਨਿਸਵਾਸਰ ਦਹਿ ਦਿਸ ਕੋ ਧਾਵਤ, ਕਹਿ ਵਿਧ ਰੋਕੋ ਤਾਹੀ। ਕਿਹੜੀ ਵਿਧੀ ਹੈ ਮੈਂ ਇਹਨੂੰ ਰੋਕ ਲਵਾਂ? ਸੋ ਸਾਧ ਸੰਗਤ, ਮਹਾਰਾਜ ਜੀ ਕਹਿਣ ਲੱਗੇ ਇੱਥੇ ਰਹਿਣਾ ਪਏਗਾ ਸਾਡੇ ਕੋਲ, ਗੁਰਮੰਤਰ ਲੈਣਾ ਪੈਣਾ ਤੁਹਾਨੂੰ, ਉਹਦਾ ਅਭਿਆਸ ਕਰਨਾ ਪੈਣਾ। ਜਿਹੜਾ ਗੁਰੂ ਦਾ ਸ਼ਬਦ ਹੈ ਉਹ ਇਸ ਮਨ ਨੂੰ ਵੀ ਰੋਕ ਦੂਗਾ। ਜਿਹੜੇ ਦਸਮ ਦੁਆਰ ਨੂੰ ਅੱਗੇ ਵੱਜਰ ਕਪਾਟ ਲੱਗੇ ਹੋਏ ਨੇ ਨਾ, ਬੱਜਰੀ ਵਰਗੇ ਸਖਤ, ਜਿਹੜੇ ਖੁੱਲ੍ਹਦੇ ਨਹੀਂ, ਉਹ ਵੀ ਖੁੱਲ੍ਹ ਜਾਏਗਾ। ਜਦ ਦਸਮ ਦੁਆਰਾ ਖੁੱਲ੍ਹ ਜਾਏਗਾ ਨਾ, ਅੱਗੇ ਪਾਰ ਬ੍ਰਹਮ ਪਰਮੇਸ਼ਰ ਉਹਦੇ ਦੀਦਾਰ ਹੋਣਗੇ। ਦੀਦਾਰ ਕਾਹਦੇ ਹੋਣਗੇ? ਉਹਦੇ ਵਿੱਚ ਤੁਸੀਂ ਲੈ ਹੋ ਜਾਓਗੇ, ਉਹਦਾ ਹੀ ਰੂਪ ਹੋ ਜਾਓਗੇ। ਐ ਸੰਤ ਜਨੋ, ਇੱਥੇ ਰਹਿ ਕੇ ਸ਼ਬਦ ਦੀ ਕਮਾਈ ਕਰਨੀ ਪਏਗੀ। ਤੋ ਸਾਧ ਸੰਗਤ, ਬਚਨ ਆਉਂਦੇ ਨੇ, ਸਤਿਗੁਰ ਮਿਲਿਆ ਧਾਵਤ ਥੰਮਿਆ। ਜਦ ਪੂਰਾ ਗੁਰੂ ਮਿਲ ਜਵੇ, ਇਹ ਮਨ ਜਿਹੜਾ ਧੌਂਦਾ, ਦਸਾਂ ਹੀ ਦਿਸ਼ਾਵਾਂ ਨੂੰ ਭੱਜਦਾ, ਫੁਰਨੇ ਕਰਦਾ, ਇਹ ਥੰਮ ਜਾਂਦਾ, ਰੁਕ ਜਾਂਦਾ। ਸਤਿਗੁਰ ਮਿਲਿਆ ਧਾਵਤ ਥੰਮਿਆ, ਨਿਜ ਘਰ ਵਸਿਆ ਆਏ। ਨਿਜ ਘਰ ਕਿਹੜਾ ਹੋਇਆ? ਆਪਣਾ ਪਰਸਨਲ ਘਰ, ਆਤਮਾ ਦਾ ਦੇਸ਼। ਸਤਿਗੁਰ ਮਿਲਿਆ ਧਾਵਤ ਥੰਮਿਆ, ਨਿਜ ਘਰ ਵਸਿਆ ਆਏ। ਸਾਧ ਸੰਗਤ ਕਹਿੰਦੇ ਪੂਰਾ ਗੁਰੂ ਮਿਲ ਜਵੇ ਨਾ, ਉਹ ਸ਼ਬਦ ਦੇ ਦੇਵੇ, ਉਹਦੀ ਕਮਾਈ ਕਰਕੇ ਮਨ ਰੁਕ ਜਵੇ, ਤੇ ਜਿਹੜਾ ਜੀਵ ਆਤਮਾ ਉਹ ਪਰਮ ਪਿਤਾ ਪਰਮਾਤਮਾ 'ਚ ਮਿਲ ਜਵੇ। ਐਨੀ ਕੁ ਗੇਮ ਹੈ ਸਾਰੀ। ਉਹ ਇਹ ਕੁਛ ਕਰਨ ਵਾਸਤੇ ਧਰਤੀ ਤੇ ਆਏ ਆ, ਇਦੋਂ ਜ਼ਿਆਦਾ ਨਹੀਂ। ਇਹਨੂੰ ਧਾਰਮਿਕਤਾ ਕਹਿੰਦੇ ਨੇ, ਇਸ ਤੋਂ ਉੱਤੇ ਕੁਛ ਹੈ ਹੀ ਨਹੀਂ। ਪੜ੍ਹੋ ਪਿਆਰ ਨਾਲ ਸ਼ਬਦ। ਇਹ ਮਾਈਕ ਰੱਖ ਦਿਓ ਭਾਈ, ਸੰਗਤ ਨਾਲ ਰਲ ਕੇ ਬੋਲੋ, ਸਾਰੇ ਬੋਲਿਆ ਕਰੋ। ਗੁਰਾਂ ਮੇਰੇ ਜੀ ਨੈਣ ਖੋਲ੍ਹ ਤੇ, ਗੁਰਾਂ ਮੇਰੇ ਜੀ ਨੈਣ ਖੋਲ੍ਹ ਤੇ। ਮੈਨੂੰ ਸਾਰਿਆਂ ਘਟਾਂ ਦੇ ਵਿੱਚ ਦਿਸਿਆ, ਮੈਨੂੰ ਸਾਰਿਆਂ ਘਟਾਂ ਦੇ ਵਿੱਚ ਦਿਸਿਆ। ਗੁਰਾਂ ਮੇਰੇ ਜੀ ਨੈਣ ਖੋਲ੍ਹ ਤੇ, ਗੁਰਾਂ ਨੇ ਮੇਰੇ ਜੀ ਨੈਣ ਖੋਲ੍ਹ ਤੇ। ਹਾਂ, ਗੁਰਾਂ ਨੇ ਮੇਰੇ ਜੀ। ਗੁਰੈ ਦਿਖਾਇਓ ਲੋਇਣਾ। ਲੋਇਣਾ ਅੱਖ ਨੂੰ ਕਹਿੰਦੇ ਨੇ, ਨੈਣਾਂ ਨੂੰ। ਗੁਰੂ ਨੇ ਉਹ ਅੱਖ ਖੋਲ੍ਹਤੀ, ਅੱਖ ਦੇਤੀ। ਕੀ ਦਿਖਦਾ ਹੁਣ? ਇਤੈ ਉਤੈ ਘਟ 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 ਤੂੰ ਹੀ ਤੂੰ ਹੀ ਮੋਹਿ। ਸਾਰਿਆਂ ਦੇ ਅੰਦਰ ਉਹਦੀ ਜੋਤ ਜਗਦੀ ਦਿਖਦੀ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ। ਪਹਿਲਾਂ ਨਹੀਂ ਸੀ ਦਿਖਦੀ। ਪੂਰੇ ਗੁਰੂ ਨੂੰ ਮਿਲ ਕੇ ਉਹ ਤੋਂ ਸ਼ਬਦ ਲੈ ਕੇ ਕਮਾਈ ਕੀਤੀ, ਬੱਜਰ ਕਪਾਟ ਖੁੱਲ੍ਹ ਗਏ, ਦਸਵਾਂ ਦਰ ਖੁੱਲ੍ਹ ਗਿਆ, ਪਰਮੇਸ਼ਰ ਦੇ ਦੀਦਾਰ ਘਟਾਂ ਘਟਾਂ ਵਿੱਚ ਹੋ ਰਹੇ ਨੇ। ਪਹਿਲਾਂ ਐਸੀ ਅਵਸਥਾ ਨਹੀਂ ਹੁੰਦੀ। ਭਗਤ ਨਾਮਦੇਵ ਜੀ ਜਿਹੜੇ ਹੋਏ ਨੇ ਨਾ, ਇਹਨਾਂ ਦਾ ਮੰਨਣਾ ਸੀ ਵੀ ਜਿਹੜਾ ਪਰਮੇਸ਼ਰ ਆ ਉਹ ਇੱਕ ਜਗ੍ਹਾ ਤੇ ਕਿਤੇ ਰਹਿੰਦਾ। ਸਰਬਦੇਸੀ ਨਹੀਂ ਸੀ ਮੰਨਦੇ ਪਰਮੇਸ਼ਰ ਨੂੰ। ਇੱਕ ਦਫਾ ਦਾ ਜ਼ਿਕਰ, ਮਹਾਂਪੁਰਖਾਂ ਦੀ ਸਭਾ ਲੱਗੀ ਹੋਈ ਸੀ, ਇਹ ਨਾਮਦੇਵ ਵਿੱਚ ਬੈਠ ਕੇ।